ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਠੀ ਮਨ ਧਾਰਾ। ਸੁਖਮਨ ਨਾਰੀ ਸਹਿਜ ਸਮਾਨੀ, ਪੀਵੈ ਪੀਵਨਹਾਰਾ। ਔਦੂ ਮੇਰਾ ਮਨ ਮਤਵਾਰਾ।
ਔਦੂ ਪਦ ਤੇ ਵਿਸਰਾਮ ਲਾਉਣਾ ਹੈ। ਔਦੂ ਮੇਰਾ ਮਨ ਮਤਵਾਰਾ।
ਓਨ ਮਦ ਚੜਾ ਮਦਨ ਰਸ ਚਾਖਿਆ।
ਇਸੇ ਤਰ੍ਹਾਂ ਚੜਾ ਪੋਲਾ ਹੀ ਬੋਲਣਾ, ਢੱਡੇ ਨਾਲ ਬੋਲਣਾ। ਓਨ ਮਦ ਚੜਾ ਮਦਨ ਰਸ ਚਾਖਿਆ।
ਤ੍ਰਿਭਵਨ ਭਇਆ ਉਜਿਆਰਾ। ਰਹਾਉ। ਦੋਏ ਪੁਰ ਜੋਰ ਰਸਾਈ ਭਾਠੀ, ਪੀਉ ਮਹਾ ਰਸ ਭਾਰੀ। ਕਾਮ ਕ੍ਰੋਧ ਦੋਇ ਕੀਏ ਜਲੇਤਾ, ਛੂਟ ਗਈ ਸੰਸਾਰੀ। ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਿਤ, ਸਤਿਗੁਰ ਤੇ ਸੁਧ ਪਾਈ। ਦਾਸ ਕਬੀਰ ਤਾਸ ਮਦ ਮਾਤਾ, ਉਚਕ ਨਾ ਕਬਹੂ ਜਾਈ।
ਉਚਕ ਪੋਲਾ ਹੀ ਬੋਲਣਾ। ਦਾਸ ਕਬੀਰ ਤਾਸ ਮਦ ਮਾਤਾ, ਮਦ ਪੋਲਾ, ਮਾਤਾ ਕਸ ਕੇ ਇੱਥੇ ਵਿਸਰਾਮ। ਉਚਕ ਨਾ ਕਬਹੂ ਜਾਈ।
ਦਾਸ ਕਬੀਰ ਤਾਸ ਮਦ ਮਾਤਾ, ਉਚਕ ਨਾ ਕਬਹੂ ਜਾਈ। ਤੂੰ ਮੇ।
ਤੂੰ ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਇਹ ਤੂੰ ਮੇਰੋ ਇੱਥੇ ਠਮਕ, ਮੇਰ ਪਰਬਤ ਸੁਆਮੀ ਇੱਥੇ ਵਿਸਰਾਮ ਹੈ। ਆਮ ਪਾਠੀ ਸਿੰਘ ਓਟ ਗਈ ਕਹਿ ਦਿੰਦੇ ਹਨ, ਗਈ ਨਹੀਂ ਗਹੀ ਹੈ। ਗਹੀ ਦਾ ਅਰਥ ਹੈ ਪਕੜਨਾ। ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਅਬ ਤਬ ਜਬ ਕਬ ਤੁਹੀ ਤੁਹੀ। ਇਹ ਅਬ ਤਬ ਜਬ ਕਬ ਇਸ ਤਰ੍ਹਾਂ ਕਸ ਕੇ ਨਹੀਂ ਬੋਲਨੇ, ਪੋਲੇ ਪਦ ਉਚਾਰਨ ਕਰਨੇ ਹਨ। ਅਬ ਤਬ ਜਬ ਕਬ ਤੁਹੀ ਤੁਹੀ। ਹਮ ਤੁ ਪ੍ਰਸਾਦ ਸੁਖੀ ਸਦ ਹੀ। ਇਸ ਨੂੰ ਤੁ ਉਚਾਰਨ ਕਰਨਾ, ਤੋ ਨਹੀਂ ਕਹਿਣਾ, ਤੁ। ਹਮ ਤੁ ਪ੍ਰਸਾਦ ਸੁਖੀ ਸਦ ਹੀ। ਰਹਾਉ। ਤੋਰੇ ਭਰੋਸੇ ਮਗਹਰ ਬਸਿਓ, ਮੇਰੇ ਤਨ ਕੀ ਤਪਤ ਬੁਝਾਈ। ਪਹਿਲੇ ਦਰਸ਼ਨ ਮਗਹਰ ਪਾਇਓ, ਫੋਨ ਕਾਸੀ ਬਸੇ ਆਈ। ਜੈਸਾ ਮਗਹਰ ਤੈਸੀ ਕਾਸੀ, ਹਮ ਏਕੈ ਕਰ ਜਾਨੀ। ਹਮ ਨਿਰਧਨ ਜਿਉ ਇਹੋ ਧਨ ਪਾਇਆ, ਮਰਤੇ ਫੂਟ ਗੁਮਾਨੀ। ਕਰੈ ਗੁਮਾਨ ਚੁਭੈ ਤਿਸ ਸੂਲਾ, ਕੋ ਕਾਢਨ ਕਉ ਨਾਹੀ। ਅਜੈ ਸੋ ਚੋਭ ਕਉ ਬਿਲਲ ਬਿਲਾਤੇ, ਨਰਕੇ ਘੋਰ ਪਚਾਹੀ।
ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ। ਇਹ ਰਾਧੇ ਦੱਦੇ ਨਾਲ ਬੋਲਣਾ, ਰਾਧੇ ਧੱਦਾ ਨਹੀਂ ਲਾ ਦੇਣਾ। ਸੰਤਨ ਦੋ ਰਾਧੇ। ਹਮ ਕਾਹੂ ਕੀ ਕਾਣ ਨਾ ਕੱਢਤੇ, ਆਪਣੇ ਗੁਰ ਪ੍ਰਸਾਦੇ। ਅਬ ਤਉ ਜਾਇ ਚੜੇ ਸਿੰਘਾਸਨ, ਮਿਲ ਹੈ ਸਾਰੰਗ ਪਾਨੀ। ਅਬ ਤਉ ਜਾਇ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ। RAM ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ।
ਸੰਤਾ ਮਾਨੋ ਦੂਤਾ ਡਾਨੋ, ਇਹ ਕਟਵਾਰੀ ਮੇਰੀ। ਦਿਵਸ ਰੈਣ ਤੇਰੇ ਪਾਉ ਪਲੋਸੋ, ਕੇਸ ਚਵਰ ਕਰ ਫੇਰੀ।
ਜੀ ਕੇਸ ਪਦ ਤੇ ਯਮਕ ਲਾਉਣੀ ਹੈ, ਕੇਸ ਚਵਰ ਕਰ ਫੇਰੀ।
ਹਮ ਕੂਕਰ ਤੇਰੇ ਦਰਬਾਰ, ਭੌਕਹਿ ਆਗੈ ਬਦਨ ਪਸਾਰ।
ਹਾਂ, ਭੁੱਕ ਹੈ ਤੇ ਵਿਸਰਾਮ, ਭੁੱਕ ਹੈ ਆਗੇ ਬਦਨ ਪਸਾਰ।
ਰਹਾਉ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨ ਜਾਈ। ਤੇਰੇ ਦੁਆਰੈ ਧੁਨ ਸਹਿਜ ਕੀ, ਮਾਥੈ ਮੇਰੇ ਦਗਾਈ। ਦਾਗੇ ਹੋ ਸੋ ਰਨ ਮਹਿ ਜੂਝੈ, ਬਿਨ ਦਾਗੇ ਭਗ ਜਾਈ।
ਭੱਗ ਜਾਈ, ਇਹ ਕਸ ਕੇ ਬੋਲਣਾ। ਦਾਗੇ ਹੋਏ ਸੋ ਰਾਨ ਮਹਿ ਜੂਝੈ ਹੈ, ਜੂਝੈ ਹੈ ਵੀ ਕਸ ਕੇ ਬੋਲਣਾ। ਬਿਨ ਦਾਗੇ ਭੱਗ ਜਾਈ।
ਸਾਧੂ ਹੋਏ ਸੋ ਭਗਤ ਪਛਾਨੈ, ਹਰ ਲਏ ਖਜ਼ਾਨੈ ਪਾਈ। ਕੋਠਰੇ ਮਹਿ ਕੋਠਰੀ, ਪਰਮ ਕੋਠੀ ਵਿਚਾਰ।
ਕੋਠਰੇ ਮਹਿ ਕੋਠਰੀ, ਇੱਥੇ ਵਿਸਰਾਮ। ਪਰਮ ਕੋਠੀ ਵਿਚਾਰ।
ਗੁਰ ਦੀਨੀ ਬਸਤ ਕਬੀਰ ਕੋ,
ਗੁਰ ਦੀਨੀ ਬਸਤ ਕਬੀਰ ਕਉ।
ਲੇਵੋ ਬਸਤ ਸਮਾਰ। ਕਬੀਰ ਦੀ ਸੰਸਾਰ ਕੋ।
ਜੀ ਕਬੀਰ ਪਦ ਤੇ ਯਮਕ ਲਾ ਦੇਣੀ ਹੈ। ਕਬੀਰ ਦੀ, ਇਹ ਦੀ ਨਹੀਂ ਬੋਲਣਾ, ਦੀ ਈੜੀ ਬਿਹਾਰੀ ਵੀ ਹੈ। ਦੀ ਸੰਸਾਰ ਕਉ।
ਲੀਨੀ ਜਿਸ ਮਸਤਕ ਭਾਗ, ਅੰਮ੍ਰਿਤ ਰਸ ਜਿਨ ਪਾਇਆ, ਥਿਰ ਤਾ ਕਾ ਸੁਹਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।